ਕੁਲਵੀਰ ਬਾਈ, ਆਓ ਯਾਰ, ਪਹਿਲਾਂ ਲਾਈਨ ਅਪ ਹੋਈਏ ਆਪਾਂ। ਬਿੰਦਰ ਬਾਈ, ਇਸ ਤੋਂ ਬਾਅਦ ਸਾਰੀਆਂ ਗੱਲਾਂ ਕਰਾਂਗੇ। ਰਾਏ ਤਰ੍ਹਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰ ਦੇ ਜੋ
ਨਾਲ ਹੀ ਸਾਡੇ ਗੁਰਜੀਤ ਸਿੰਘ ਜੀ ਫੌਜੀ ਸਾਹਿਬ, ਨਾਕੇ ਵੀਰ ਹੋਣੀ, ਵਿੱਕੀ ਔਰ ਸਾਡੇ ਗੁਰਦੀਪ ਸਿੰਘ ਜੀ, ਗੁਰਪ੍ਰੀਤ ਸਿੰਘ ਜੀ।
ਯਾਦਗਾਰ ਲਈ ਸਾਂਭ ਕੇ ਰੱਖ ਰਿਹਾ ਫੋਟੋ ਇਕੱਠਿਆਂ ਦੀ। ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ।
ਯਾਦਗਾਰ ਜਿਹੜੀਆਂ ਤਸਵੀਰਾਂ ਇਹ ਰਹਿ ਜਾਂਦੀਆਂ ਨੇ, ਇੱਕ ਬੰਦੇ ਦਾ ਪਿਆਰ ਹੀ ਚੇਤੇ ਰਹਿ ਜਾਂਦਾ। ਵਾਹ ਜੀ ਵਾਹ। ਤੇ ਅਗਲਾ ਮੈਚ ਉਗਰਾਹਾਂ ਤੇ ਸ਼ਾਮ 84, ਇਹ ਟੀਮਾਂ ਵੀ ਤਿਆਰ ਰਹਿਣਗੀਆਂ। ਉਧਰ ਸ਼੍ਰੀ ਵਰਿੰਦਰ ਕੁਮਾਰ ਜੀ ਗੋਇਲ ਸਾਹਿਬ, ਜੀਵਨ ਕੁਮਾਰ ਜੀ ਰੱਬੜ ਵੱਡੇ ਮਾਣ ਕਰ ਗਏ ਆ। ਭੁੱਖ ਦੇਣੀ ਕਾਲਾ ਸਾਡਾ ਵੀਰ ਰਵੀ ਚੱਠਾ, ਸਾਰੇ ਬੁਲਾਰਿਆਂ ਦਾ, ਲੱਖੀ ਲਹਿਰੇ ਵਾਲੇ ਯਾਰ ਦਾ ਵੀ ਧੰਨਵਾਦ।
ਬਹੁਤ ਬਹੁਤ ਜੀ। ਸ਼ੀਸ਼ਪਾਲ ਜੀ ਸਾਡੇ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ, ਉਹਨਾਂ ਦਾ ਧੰਨਵਾਦ ਕਰਦੇ ਆ ਬਾਬੂ ਜੀ।
ਆਪਾਂ ਮੈਚ ਤੋਂ ਪਹਿਲਾਂ ਪਹਿਲਾਂ ਮੈਂ ਗੁਰਪ੍ਰੀਤ ਬਾਈ ਹੁਣਾਂ ਨੂੰ, ਆਪਣੇ ਸਾਡੇ ਬਲਦੇਵ ਜੀ ਆ।
ਕਹਿੰਦੇ ਗੋਗੋ ਦੀ
ਗੋਗੋ ਆ ਗਿਆ ਬਾਈ, ਐਂਟਰੀ ਕਮੇਟੀ। ਜੇ ਕੁਝ ਅਨਾਉਂਸ ਕਰ ਰਿਹਾ ਜੀ, ਕਰ ਲਿਓ ਐਂਟਰੀ ਕਮੇਟੀ ਨੂੰ।
ਆਹ ਗਗਨ ਕਹਿੰਦੇ ਨਾਗਰੇ ਵਾਲਾ, ਪਰ ਸਾਹਮਣੇ ਆਹ ਮੁੰਡੇ ਦੀ ਵੀ ਚਰਚਾ ਤੋਂ ਗੁਰਜੀਤ ਸਿੰਘ ਜੀ ਖੋਖਰ, ਜੋ ਕਿ ਸੀਐਮ ਸ਼੍ਰੀ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਭੂਆ ਦੇ ਬੇਟੇ ਹੈ, ਵਿਸ਼ੇਸ਼ ਤੌਰ ਤੇ ਪੁੱਜਿਆ ਸਾਡੇ ਕਮਲਦੀਪ ਕੁੱਕੀ ਲਲਾਲ ਜੀ ਦੇ ਨਾਲ। ਪਰ ਇਧਰਲੇ ਪਾਸੇ ਆਪਾਂ ਤੱਕ ਰਹੇ ਹਾਂ।
ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚੋਂ ਪਹੁੰਚੇ ਨੇ, ਅਸੀਂ ਉਹਨਾਂ ਦੇ ਇੱਥੇ ਪਹੁੰਚਣ ਤੇ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ ਜੀ, ਪੱਪੂ ਜੀ ਤੇ ਹਰਪ੍ਰੀਤ ਜੀ।
ਬਹੁਤ ਬਹੁਤ ਧੰਨਵਾਦ ਆ ਲੁੱਦਰ ਹੈ ਮੇਰੇ ਵੀਰੋ, ਲੈ ਵੀ ਰੰਧਾਵੇ ਤੇਰਾ ਵੀ ਧੰਨਵਾਦ ਆ ਗੁਰਪ੍ਰੀਤ ਸਿੰਘ। ਆਓ ਸਾਹਮਣੇ ਕਬੱਡੀ, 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 ਕਬੱਡੀ। ਇਹ ਕਹਿੰਦੇ ਸ਼ੀਰੇ ਬਾਈ ਦੇ ਪਿੰਡੋਂ ਚੱਲ ਕੇ ਆਇਆ ਰੱਬ ਗਿਆਨੀ ਮੈਸਰਖਾਨੇ ਪਿੰਡ ਦਾ, ਇਹ ਸੁਖਵੀਰ ਸਿੰਘ ਜੀ ਮੈਸਰਖਾਨੇ ਦੇ ਪਿੰਡ ਦਾ ਗੱਭਰੂ ਹੈ, ਪਰ ਬੋੜਾਵਾਲ ਪਿੰਡ ਹੈ ਕੁਲਵੀਰੇ ਦਾ, ਨਿਊਜ਼ੀਲੈਂਡ ਖੇਡਿਆ ਆਏ। ਕਹਿੰਦੇ ਗਿਆਨੀ ਮੇਰੇ ਵੀਰੋ ਮੈਸਰਖਾਨੇ ਵਾਲਾ, ਟੱਕਰ ਵੱਡੀ ਹੈ। ਮੇਲਾ ਲੇਹਲ ਪਿੰਡ ਦੇ ਵਿੱਚ ਚੱਲਦਾ ਮੇਰੇ ਪੰਜਾਬੀ ਵੀਰੋ।
ਆਓ ਮੇਲਾ ਲੇਹਲ ਪਿੰਡ ਦੇ ਵਿੱਚ ਖੋਖਰ ਜੀ, ਜੋ ਕਿ ਸੀਐਮ ਸਾਹਿਬ ਦੀ ਭੂਆ ਦੇ ਪੁੱਤਰ ਹੈ, ਕਮਲਦੀਪ ਕੁੱਕੀ ਲਲਾਲ ਦੇ ਨਾਲ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਨਾਗਾ ਬਾਈ ਕਹਿੰਦਾ, ਗੁਰਜੀਤ ਫੌਜੀ ਕਹਿੰਦਾ, ਹਰ ਕਰਮਜੀਤ ਸ਼ਰਮਾ ਜੀ ਕਹਿੰਦੇ, ਕਹਿ ਕੱਟਵਾਂ ਧੰਨਵਾਦ ਹੈ। ਪਰ ਆਹ ਮੁੰਡਾ ਕਾਲਾ ਹਰ ਰਾਏ ਧੜੇ ਪਿੰਡ ਦਾ, ਰਾਏ ਧੜੇ ਪਿੰਡ ਦਾ, ਪਰ ਨੰਬਰ ਭਾਈ
ਹੈਗਾ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ੰਭੂ ਪੱਤਰਕਾਰ।
ਬਹੁਤ ਬਹੁਤ ਧੰਨਵਾਦ ਆ। ਸ਼ਾਮ 84 ਆ ਗਈ, ਸ਼ਾਮ 84। ਉਧਰ ਗੁਰਪ੍ਰੀਤ ਵੀਰਾ ਕਹਿੰਦੇ ਵੱਡੇ ਮਾਣ ਕਰ ਗਿਆ। ਰੰਧਾਵੇ ਦੇ ਮੁੰਡੇ ਦੇ ਵੀ ਚਰਚੇ ਆ, ਪਰ ਗਿਆਨੀ ਦੀ ਕਹਿੰਦੇ ਖੇਡ ਵੱਖਰੀ। ਪਰ ਗੋਗੋ ਇੱਕ ਰੁੜਕੀ ਵਾਲਾ ਮਸ਼ਹੂਰ ਕਬੱਡੀ ਖਿਡਾਰੀ ਹੈ। ਪਰ ਲੁੱਦਰ ਵੀ ਜਿੱਥੇ ਮਾਹੀਆ ਪੱਬ ਧਰਦਾ, ਉੱਥੇ ਉੱਗਦਾ ਸਰੋਂ ਦਾ ਬੂਟਾ। ਮੈਂ ਅੱਗ ਲਾਉਣੀ ਮਹਿਲਾਂ ਨੂੰ, ਖੁੱਲ੍ਹੀ ਯਾਰ ਦੀ ਸੁਰਗ ਦਾ ਝੂਟਾ।
ਆਏ ਅੱਗ ਲਾਉਣੀ ਮਹਿਲਾਂ ਨੂੰ, ਖੁੱਲ੍ਹੀ ਯਾਰ ਦੀ ਸੁਰਗ ਦਾ ਝੂਟਾ। ਇੱਕ ਪਾਸੇ ਬੂਟਾ, ਦੂਸਰੇ ਪਾਸੇ ਆਓ ਚਲੇ ਬਠਿੰਡੇ ਦਾ, ਬਾਲਿਆਂ ਵਾਲੀ ਪਿੰਡ ਦਾ ਅਮਰੀਕ, ਆਓ ਅਮਰੀਕ, ਅਮਰੀਕ, ਪਰ ਸਾਹਮਣੇ ਬੂਟਾ।
ਕਰਨ ਦੀ ਧਰਤੀ ਮੇਰੇ ਵੀਰੋ, ਲੈ ਕਾਕੇ ਦਾ ਲੱਕ
ਆਹ ਤਾਟੀ
ਓਏ ਲੇਲਾ ਰੇ ਮੈਚ ਕਿਵੇਂ ਲੱਗਦਾ ਕਰੀ,
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਪ੍ਰਦੀਪ ਕੁਮਾਰ ਜੀ ਪਹੁੰਚੇ ਨੇ, ਉਹਨਾਂ ਦੇ ਨਾਲ ਜਗਰਾਜ ਜੀ ਨੇ ਤੇ ਉਹਨਾਂ ਦੇ ਨਾਲ ਆਪਣੇ ਟੀਚਰ ਸਾਹਿਬਾਨ ਪਹੁੰਚੇ ਨੇ। ਅਸੀਂ ਪ੍ਰਦੀਪ ਕੁਮਾਰ ਜੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਪਰ ਮੁੰਡਾ ਨਿਊਜ਼ੀਲੈਂਡ ਖੇਡ ਆਇਆ ਗੋਪੇ ਬੈਂਸ ਹੋਣਾ ਦਾ, ਕੁਰੂਕਸ਼ੇਤਰ ਦੇ ਬਬਲੂ ਦਾ, ਧਾਰੀ ਵਾਲਾਂ ਦੇ ਮੁੰਡੇ ਕਹਿੰਦੇ ਆ, ਇਹਨੂੰ ਬੂਟਾ ਕਹਿੰਦੇ ਆ। ਮੇਰੀ ਬੇਨਤੀ ਹੈ, ਸ਼ਾਮ 84 ਆਈ ਆ ਬਈ, ਸ਼ਾਮ 84 ਉਹ ਰੇਡੀਓ ਨੰਬਰ ਦੇਣਾ ਰੇਡਰ ਦਾ ਵੀ ਸ਼ੈਸ਼ ਵੀ ਲੈ ਗੱਭਰੂ ਅਰਜੂ ਅਰਜੂ ਕਰਦੇ ਆ ਬਈ। ਸ਼ਾਮ 84 ਤੇ ਵਿਰੋਧੀ ਟੀਮ ਅਗਰਾਹਾਂ ਸਾਈਡਾਂ ਹੋ ਜੀ। ਕਹਿੰਦੇ ਫੌਜੀ ਹੁਣਾਂ ਦਾ ਮੇਰੇ ਵੀਰੋ ਪਿੰਡ ਹੈ ਜਿਹੜੇ ਹੁਸ਼ਿਆਰਪੁਰ ਦਾ ਕਾਲੀ ਸਾਰੀ ਦੇ ਕਾਕੇ ਦੇ।
ਹੈਪੀ
ਡੀਐਸਪੀ ਲਹਿਰਾ ਗਾਗਾ ਜੀ ਦੀਪਕ ਰਾਏ ਜੀ, ਉਹਨਾਂ ਨੂੰ ਮੀਰੀ ਪੀਰੀ ਨੌਜਵਾਨ ਸਪੋਰਟਸ ਕਲੱਬ ਵੱਲੋਂ ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ ਹੈ। ਉਹ ਕਿਰਪਾ ਕਰਕੇ ਉਹ ਸਟੇਜ ਤੇ ਆਉਣ ਜੀ। ਸ਼੍ਰੀ
ਆਓ ਸੇਵਕ ਲੱਗੇ, ਆਓ ਚਾਰ ਜਾਫੀ ਕਹਿੰਦੇ ਉਗਰਾਹਾਂ ਬਣਦੇ ਰਾਜ ਖੇਡਦਾ।
ਸਾਡਾ ਮੇਜਰ ਕਹਿੰਦੇ ਦਗਾੜੀਏ ਦੇ ਨਾਲ ਖੇਡਦਾ ਰਿਹਾ, ਉਹਦਾ ਵੀ ਜ਼ਿਕਰ ਹੁੰਦਾ।
ਆਓ 16 ਫਰਵਰੀ ਸੋਨੀ ਬਾਈ ਨੇ ਸਾਡੇ ਕਰਿਆ ਭਾਰਤ ਦੇ ਵਿੱਚ ਪਿੱਛੇ
ਕਰੋਨਾ ਤੋਂ ਵੀ ਭੈੜੇ ਨੇ ਕਹਿੰਦੇ ਪਾਲ ਬਾਈ ਜ਼ਿਕਰ ਤੇ ਹੁੰਦਾ। ਪਹਿਲੀ ਰੇਡ ਪੈਂਦੀ ਹੈ, ਖੇਡ ਮੈਦਾਨ ਦੇ ਵਿੱਚ ਵੇਖਦੇ ਆ, ਪਹਿਲਾਂ 1.5 ਨੰਬਰ ਸਲੇਮ ਕਰਦਾ ਤੇ
ਪਹਿਲਾਂ ਰੱਬ ਨੂੰ ਯਾਦ ਕਰਨਾ, ਕੁਦਰਤ ਦਾ ਸ਼ੁਕਰ ਕਰਨਾ। ਕਹਿੰਦੇ ਇਹ ਸਾਡੇ ਪੰਜਾਬੀਆਂ ਵਾਲੇ ਕੇ ਦੋਨਾਂ ਕਹਿੰਦੇ ਨੀਲੋ ਵਾਲੀਆ ਕੁਲਵਿੰਦਰ ਸਿੰਘ ਆਹ ਮੱਲ ਕਬੱਡੀ ਪਾ ਰਿਹਾ, ਬੱਲੀ ਵੀ ਤਗੜੀ ਖੇਡ ਹੈ। ਰੌਂਤੇ ਵਾਲਾ ਫੌਜੀ ਵੀ ਕਹਿੰਦੇ ਨੀਲੋਵਾਲ ਦੇ ਵਿੱਚ ਆਹ ਪੱਕੇ ਡੇਰੇ ਲਾਏ ਹੋਏ ਆ। ਆਹ ਮੁੰਡਾ ਕਹਿੰਦੇ ਨੀਲੋ ਵਾਲੀਆ ਆਹ ਕੁਲਵਿੰਦਰ ਸਿੰਘ ਮੱਲ ਕਬੱਡੀ ਪਾ ਰਿਹਾ। ਲੈ ਵੀ ਤਾਲੀ ਜਾਂ ਕਹਿ ਪ੍ਰੀਤ ਨੂੰ, ਆਓ ਜੱਫਾ ਲਾਓ, ਆਓ ਸਲੇਮ ਗੜੀਆ ਇੱਕ ਪਾਸੇ ਤੇ ਦੂਸਰੇ ਪਾਸੇ ਕਹਿੰਦੇ ਨੀਲੋ ਵਾਲੀਆ।
ਪੱਤਰਕਾਰ ਅਨਿਲ ਜੈਨ ਜੀ।
ਬਿਲਕੁਲ ਜੀ ਬਿਲਕੁਲ।
ਸੀਐਮ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੰਡਰਸਟੈਂਡ ਬਣਾ ਕੇ ਰੱਖੀ ਹੈ, ਕਿਉਂਕਿ ਲੋਕ ਕਬੱਡੀ ਦੇ ਨਾਲ ਜੁੜੇ ਹੋਏ ਆ। ਇੰਨੇ ਤੇ ਮੈਚ ਬਈ ਰੁਕਿਆ ਖੜਾ ਹੁੰਦਾ ਹੈ, ਤੇ ਉਧਰਲੇ ਪਾਸੇ ਕੁਝ ਹੋਰ ਹੀ ਗੱਲਾਂ ਹੋ ਜਾਂਦੀਆਂ। ਪਬਲੀ ਫੂਲ ਦਾ
ਡੈਡੀ ਇਸ਼ਾਰਾ ਕਰਦੇ ਆ ਨੰਬਰ
ਸਰ, ਕੀ ਕਹਿਣਾ ਚਾਹੋਗੇ ਅੱਜ ਲੇਹਲ ਕਲਾਂ ਦੇ ਵਿੱਚ ਵੱਡਾ ਕੱਪ ਚੱਲ ਰਿਹਾ?
ਨੰਬਰ
ਇੱਥੇ ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵੱਡਾ ਇਹ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ।
ਉਹ ਵੀਰੇ ਜਿਹੜੇ ਕੱਪੜੇ ਪਾਈ ਬੈਠੇ, ਕਾਲੀ ਟੀ-ਸ਼ਰਟ ਸਾਈਡ ਦੇ ਉੱਤੇ ਜਾਣ ਜੋਗੇ, ਆਪਾਂ ਨੰਬਰ ਨਾ ਦਈਏ, ਆਪਾਂ ਨੰਬਰ ਨਾ ਦਈਏ।
ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਬਹੁਤ ਦੂਰ ਦੂਰ ਤੋਂ ਟੀਮਾਂ
ਆਪਾਂ ਨੰਬਰ ਨਾ ਦਈਏ
ਜੇ
ਤੇ ਬਹੁਤ ਹੀ ਨਾਮੀ
ਸਾਡੇ
ਨੰਬਰ ਦੇਣੇ ਆ ਪਿਛਲਾ ਗੱਲ ਦੇ ਵਿੱਚ ਪਾਓ, ਮੈਚ ਕਰਾ ਕੇ ਦਿਖਾਓ।
ਖਿਡਾਰੀ ਨੇ ਜਿਹੜੇ ਉਹ ਇੱਥੇ ਆਏ ਹੋਏ ਨੇ। ਬਹੁਤ ਵਧੀਆ ਮੈਚ ਚੱਲ ਰਹੇ ਨੇ, ਬੜਾ ਲੋਕ ਆਨੰਦ ਮਾਣ ਰਹੇ ਨੇ।
ਫੇਰ ਪਤਾ ਲੱਗਦਾ ਹੈ
ਸੋ ਮੈਂ ਇਸ ਸ਼ੁਭ ਮੌਕੇ ਤੇ
ਭਾਈ ਸਾਹਿਬ ਕੀ ਪੁਆਇੰਟ ਹੋਲਡ ਆ ਜੀ ਇਹ।
ਭਾਈ ਜਿਹੜਾ ਦਿੜਬੇ ਦੀ ਟੀਮ ਦੇ ਇਤਰਾਜ਼ ਲੱਗਿਆ ਸੀ, ਉਹ ਦਿੜਬੇ ਦੀ ਟੀਮ ਸਾਡੇ ਅਮਨਦੀਪ ਖਜ਼ਾਨਚੀ ਜੀ ਕਹਿੰਦੇ ਇੱਧਰ ਬਿੰਦਰ ਭਾਈ ਹੋਰਾਂ ਦੇ ਨਾਲ ਸਾਡੇ ਗੁਰਪ੍ਰੀਤ
ਸਾਰਿਆਂ ਨੂੰ, ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ, ਖਿਡਾਰੀ ਤੇ ਸਮੁੱਚੇ ਨਗਰ ਨੂੰ ਲੱਖ ਲੱਖ ਵਧਾਈ ਦਿੰਦਾ।
ਸਰ, ਹਲਕੇ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਸਟੇਡੀਅਮ ਨੂੰ ਲੈ ਕੇ,
ਰੰਧਾਵੇ ਉਹਨਾਂ ਦੇ ਨਾਲ ਸੰਪਰਕ ਕਰੇ। ਦਿੜਬੇ ਦੀ ਟੀਮ
ਪਠਾਨ ਗੋਰਖਪੁਰੀਆ ਮੇਰੇ ਵੀਰੋ,
ਖੇਡਾਂ ਲਈ ਕੀ?
ਹਲਕੇ ਦੇ ਵਿੱਚ ਸਾਡਾ ਟੀਚਾ ਹੈ ਹਰ ਪਿੰਡ ਦੇ ਵਿੱਚ ਸਟੇਡੀਅਮ ਬਣਾਵਾਂਗੇ।
ਪਠਾਨਕੋਟ ਖੁੱਦ ਰਹੀ ਹੈ। ਆਹ ਕੀਤੀ ਹੋਈ ਕੋਸ਼ਿਸ਼ ਤੇ ਵੇਖ ਰਿਹਾ ਅੰਬਰ ਜਿਹੜਾ ਰੇਡਰ ਦੇ ਲਈ ਜੁੜਿਆ, ਆਹ ਮੈਚ ਦੁੱਖ ਤੋੜ ਰਿਹਾ।
ਬਹੁਤ ਪਿੰਡਾਂ ਦੇ ਵਿੱਚ ਸਟੇਡੀਅਮ ਬਣਾਤੇ ਸਨ ਤੇ ਉੱਥੇ ਸਟੇਡੀਅਮ ਦੇ ਵਿੱਚ ਵਾਲੀਬਾਲ ਦੇ ਗਰਾਊਂਡ, ਕਬੱਡੀ ਦੇ ਤੇ ਜਿਸ ਤਰ੍ਹਾਂ ਦੇ ਵੀ ਪ੍ਰਬੰਧ ਲੋਕਾਂ ਨੇ ਕਿਹਾ, ਉਸ ਤਰ੍ਹਾਂ
ਸੰਗ ਦੇ ਸਮੁੰਦਰਾਂ ਦੇ ਮੁੱਖ ਮੋੜ ਤੇ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ, ਰਾਜੇ ਖੇਲੇ ਮਿੱਤਰਾਂ ਨੇ।
ਆਹ ਦੁੱਖ ਤੋੜਤੇ ਰਾਜੇ ਖੇਲੇ ਮਿੱਤਰਾਂ ਨੇ, ਦੁੱਖ ਤੋੜ ਤੇ।
ਦੇ ਸਾਰੇ ਪ੍ਰਬੰਧ ਅਸੀਂ ਕਰਕੇ ਦਿੱਤੇ ਨੇ। ਤੇ ਆਉਣ ਵਾਲੇ ਸਮੇਂ 'ਚ ਸਾਰੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜੋ ਹੈ, ਅਸੀਂ ਖੇਡਾਂ ਵੱਲ ਵਿਸ਼ੇਸ਼ ਧਿਆਨ ਦੇ ਰਹੇ ਹਾਂ।
ਲੈ ਵੀ ਡੀਜ਼ਲ ਵਾਲੇ ਚਮਕੌਰ ਅੰਮੂ, ਆਹ ਬਿੱਲਾ ਬਰੇਟਿਆਂ ਵਾਲਾ ਗੋਗੀ ਨੰਬਰਦਾਰਾਂ ਦਾ ਪੁੱਤ, ਆਹ ਚਾਰ ਜਾਫੀ ਨੇ ਨਾਂ ਲੈਣ ਦੀ ਦੇਰ ਸੀ।
ਖੇਡਾਂ ਵਤਨ ਦੀਆਂ ਪਹਿਲਾਂ ਕਰਾਈਆਂ, ਸੋ ਸਾਰੇ ਪਿੰਡਾਂ ਦੇ ਵਿੱਚ ਅਸੀਂ ਖੇਡਾਂ ਦਾ ਜਿਹੜਾ ਪੂਰਨ ਰੂਪ ਦੇ ਵਿੱਚ ਪ੍ਰਬੰਧ ਕਰਕੇ ਦੇਵਾਂਗੇ।
ਆਹ ਮੁੰਡਾ ਕਹਿੰਦੇ ਗੋਗੀ ਨੰਬਰਦਾਰ ਆਹ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ।
ਅੱਜ 9-10 ਤਰੀਕ ਨੂੰ ਲੇਹਲ ਕਲਾਂ ਵਿੱਚ ਐਮਐਲਏ ਬਰਿੰਦਰ ਗੋਇਲ ਜੀ ਦੇ ਉਹ ਨੀਚੇ ਅਸੀਂ ਨੇ ਟੂਰਨਾਮੈਂਟ ਰੱਖਿਆ ਹੋਇਆ ਸੀ, ਜਿਹਦਾ ਕਿ ਅੱਜ ਲਾਸਟ ਦਿਨ ਹੈ।
ਉਧਰ ਸਾਡੇ ਗੁਰਜੀਤ ਫੌਜੀ ਦਾ, ਚਰਨਜੀਤ ਸ਼ਰਮਾ ਜੀ ਆ ਸਾਡੇ, ਪੱਪੂ ਸਾਡਾ ਪ੍ਰਧਾਨ ਹੈ, ਉਮਰ ਭਾਵੇਂ ਪੱਪੂ ਦੀ ਨਿੱਕੀ ਹੈ ਪਰ ਕਹਿੰਦੇ ਉਹ ਵੱਡਾ ਹੈ, ਕੰਮ ਵੱਡੇ ਹੈ।
ਸਾਰੇ ਦਰਸ਼ਕ ਵੀ ਪਹੁੰਚੇ ਹੋਏ ਨੇ ਤੇ ਐਮਐਲਏ ਸਾਹਿਬ ਵੀ ਪਹੁੰਚੇ ਹੋਏ ਨੇ।
ਸਾਡੇ ਗੁਰਪ੍ਰੀਤ ਰੰਧਾਵੇ ਹੋਣਾ ਦਾ ਹੈ, ਨਾਲ ਸਾਡੇ ਬਲਦੇਵ ਤੇ ਸੁਖਦੇਵ ਦੀ ਜੋੜੀ ਮਸ਼ਹੂਰ ਰਹੀ ਹੈ।
ਇਨਾਮ ਸਾਡਾ ਓਪਨ ਨੂੰ ਫਸਟ ਨੂੰ 81,000 ਰੁਪਇਆ, ਸੈਕੰਡ ਨੂੰ 61,000 ਰੁਪਇਆ ਤੇ ਬੈਸਟ ਜਾਫੀ ਤੇ ਰੇਡਰ ਨੂੰ 51-51,000 ਰੁਪਇਆ ਜੋ ਕਿ ਅਸੀਂ ਦੇਵਾਂਗੇ।
ਅੱਗੇ ਕਹਿੰਦੇ ਜਦੋਂ ਤਿੰਨ ਵਾਰੀ ਬੰਦਾ ਜਿੱਤਦਾ ਸੀ, ਵੱਡਾ ਕੱਪ ਦਿੱਤਾ ਜਾਂਦਾ ਸੀਗਾ।
ਕੀ ਕਹਿਣਾ ਜੀ?
ਰੇਵ ਨੇ ਕਹਿੰਦੇ ਉਹ ਕੱਪ ਜਿੱਤੇ ਹੋਏ ਆ ਮੇਰੇ ਵੀਰੋ।
ਇਹ ਜਿਹੜਾ ਉਪਰਾਲਾ ਕੀਤਾ ਹੋਇਆ ਨਸ਼ਿਆਂ ਦੇ ਵਿਰੁੱਧ ਕੀਤਾ ਹੋਇਆ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੇ ਜਵਾਕ ਖੇਡਾਂ ਵੱਲ ਪ੍ਰੇਰਿਤ ਹੋਣ, ਪਰ ਬਹੁਤ ਲੋਕਾਂ ਦਾ ਉਤਸ਼ਾਹ ਵੀ ਹੈ, ਬਹੁਤ ਜ਼ਿਆਦਾ ਇਕੱਠ ਵੀ ਹੈ, ਸਾਰੇ ਪਹੁੰਚੇ ਹੋਏ ਨੇ, ਐਮਐਲਏ ਸਾਹਿਬ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਸਾਰੇ ਏਰੀਏ ਦੀ ਕਰੀਮ ਵੀ ਪਹੁੰਚੀ ਹੋਈ ਹੈ ਤੇ ਪੂਰਾ ਪ੍ਰਸ਼ਾਸਨ ਵੀ ਪਹੁੰਚਿਆ।
ਐਵੇਂ ਨਹੀਂ ਪੁਰਾਣੇ ਖਿਡਾਰੀਆਂ ਦੀਆਂ ਗੱਲਾਂ ਹੁੰਦੀਆਂ, ਐਵੇਂ ਨਹੀਂ ਜ਼ਿਕਰ ਹੁੰਦਾ ਤੇ ਕਰਨਾ ਵੀ ਬਣਦਾ। ਆਓ ਜੀ, ਸ਼ਾਮ 84 ਗੱਭਰੂ ਹੱਥ ਚੱਕੋ ਕਰਾਂ। ਇਹ ਪੁੱਜ ਗਈ ਆ ਟਾਵਰ ਵਾਲੇ ਪਾਸੇ, ਦੂਜੇ ਪਾਸੇ ਅਗਰਾਹਾਂ ਦੀ ਟੀਮ ਹੈ।
ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਦਿਲੋਂ।
ਸ਼ੇਰਾ ਕਹਿੰਦਾ ਵੀ ਮੇਰੇ।